ਇੱਕ ਵੀਡੀਓ ਵਾਇਰਲ ਹੁੰਦੀ ਆ Baljinder Kaur ਦੇ ਖਿਲਾਫ ਤੁਸੀਂ ਬੋਲਦੇ ਹੋ, ਜਿਹੜਾ ਇਹ ਸਾਰਾ ਮਸਲਾ ਕੀ ਸੀ ਤੇ ਕਿਉਂ ਤੁਹਾਨੂੰ ਜਿਹੜਾ Baljinder Kaur ਦੇ ਖਿਲਾਫ ਬੋਲਣਾ ਪਿਆ?
ਪਾਰਟੀ ਨੇ ਉੱਪਰ ਤੱਕ ਗੱਲ ਵਗ ਗਈ, ਵੀਡੀਓ ਵਾਇਰਲ ਹੋ ਗਈ।
ਹੂੰ
ਅੱਜ ਮੈਂ ਅਲਸਰ ਦਾ ਪੇਸ਼ੈਂਟ ਵੀ ਹੋ ਗਿਆ, ਹਨਾ, ਪਰਚੇ ਵੀ ਪੈ ਗਏ।
ਹੂੰ
ਆ ਮੇਰੇ ਕੋਲ ਰਿਪੋਰਟ ਹੈ, ਕਿਉਂਕਿ ਮੈਂ ਭਗਵੰਤ ਜੀ ਦਾ ਫੈਨ ਹੈ। ਸਰਕਾਰ ਸਾਡੀ ਡੈਣ, ਚਿੱਟੇ ਕਰਕੇ ਇੱਥੇ ਪੈਂਦੇ ਵੈਣ, ਕਿਤੇ ਰੋਂਦੀ ਮਾਂ ਕਿਤੇ ਰੋਂਦੀ ਭੈਣ।
ਹੂੰ
ਸਰਕਾਰ ਸਾਡੀ ਡੈਣ, ਆਮ ਆਦਮੀ ਦੀ ਸਰਕਾਰ ਬਣੂਗੀ, ਬੱਚਾ ਬੱਚਾ ਲੱਗ ਗਿਆ ਕਹਿਣ।
ਪਾਰਟੀ ਨਾਲ ਗੁੱਸੇ ਸੀ ਜਾਂ Baljinder Kaur ਦੇ ਨਾਲੋਂ?
ਨਹੀਂ, ਮੈਂ Baljinder Kaur ਨਾਲ ਗੁੱਸੇ ਹਾਂ। ਪਾਰਟੀ ਕਹਿੰਦੀ ਕਮੇਟੀਆਂ ਬਣਾਓ, ਬੰਦੇ ਲਿਆਓ, ਬੰਦੇ ਕਿੱਥੋਂ ਲੈ ਕੇ ਜਾਈਏ ਅਸੀਂ, ਜਦੋਂ ਅਸੀਂ ਲੋਕਾਂ 'ਚ ਵਿਚਰੇ ਨਹੀਂ। ਸਾਨੂੰ ਉਹ ਲੋਕ ਤਾਨੇ ਮਿਹਣੇ ਦਿੰਦੇ ਸੀ, ਮੈਨੂੰ ਗਾਲਾਂ ਸਭ ਤੋਂ ਵੱਧ ਮਿਲਦੀਆਂ ਸੀ Baljinder Kaur ਨਾਲ।
ਸ਼ਿਕਵਾ Baljinder Kaur ਨਾਲ ਇਹੀ ਹੈ?
ਇਹ ਜਿਹੜੇ ਸਾਡੇ ਲੀਡਰ ਸੀ, MLA ਬਣਾਏ ਆ, ਉਹ ਸਾਡੇ ਚ ਆਉਣੋਂ ਹਟ ਗਏ, ਉਹਨਾਂ 'ਚ ਈਗੋ ਆ ਗਈ, ਤਾਂ ਇਸ ਕਰਕੇ ਸਾਨੂੰ ਬੋਲਣਾ ਪਿਆ।
ਨਹੀਂ, Baljinder Kaur ਨੇ ਜਾਂ ਉਹਨਾਂ ਦੇ ਪਰਿਵਾਰ ਨੇ ਤੁਹਾਡੇ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਨਹੀਂ?
ਦੇਖੋ, ਉਹਨਾਂ ਦੇ ਪਿਤਾ ਜੀ ਆਏ ਸੀ ਘਰੇ ਮੇਰੇ, ਮੇਰੀ ਤਾਂ ਰਾਤਾਂ ਦੀਆਂ ਨੀਂਦਾਂ ਉੱਡ ਗਈਆਂ।
ਹੂੰ।
ਆਪਣੇ ਪਰਿਵਾਰ ਨੂੰ ਛੱਡ ਕੇ ਮੈਂ ਤੁਰਿਆ ਸੀ। ਰਿਸ਼ਤੇਦਾਰ ਮੇਰੇ ਭੈਣ ਭਾਈ ਸਾਰੇ ਕਹਿੰਦੇ ਸੀ ਸਾਡੇ ਕੋਲ ਤੂੰ ਆਉਣਾ ਹੀ ਹਟ ਗਿਆ। ਮਿਹਨਤ ਕਰਨ ਵਾਲੇ ਬੰਦੇ ਦੇ ਜਦੋਂ ਲੱਤ ਮਾਰੀ ਜਾਂਦੀ ਹੈ, ਉਹਦਾ ਦਿਲ ਟੁੱਟ ਜਾਂਦਾ ਹੈ, ਕਿਉਂਕਿ ਕ੍ਰਾਂਤੀਕਾਰੀ ਬੰਦੇ ਹਮੇਸ਼ਾ ਗੁੱਡ ਨਾਲ ਚੱਲਦੇ ਹੈ, ਥਾਪੀ ਨਾਲ ਚੱਲਦੇ ਹੈ। ਮਾਨ ਸਾਹਿਬ ਤਾਂ ਜੇ ਮੈਂ ਫੋਨ ਲਾਵਾਂ ਉਹ ਆਪ ਚੱਕਦੇ ਨੇ, ਉਹਨਾਂ ਵੱਲੋਂ ਕੋਈ ਉਹ ਨਹੀਂ, ਸਿਰਫ ਤੇ ਸਿਰਫ Baljinder Kaur ਵੱਲੋਂ।
ਕਿਤੇ ਹੁਣ ਤੁਸੀਂ ਟਿਕਟ ਲੈਣ ਦੇ ਬਾਰੇ ਤਾਂ ਨਹੀਂ ਕਰ ਰਹੇ ਸਾਰਾ ਕੁਝ?
ਨਹੀਂ ਜੀ ਨਹੀਂ ਜੀ, ਮੈਨੂੰ ਨਾ ਟਿਕਟ ਦੀ ਲੋੜ ਹੈ, ਨਾ ਮੈਨੂੰ ਅਹੁਦਿਆਂ ਦੀ ਲੋੜ ਹੈ। ਸਾਡਾ ਬੋਲਣ ਦਾ ਮਕਸਦ ਇਹ ਹੈ ਵੀ ਕਿਸੇ ਮਾੜੇ ਬੰਦੇ ਨੂੰ ਟਿਕਟ ਨਾ ਦਿੱਤੀ ਜਾਵੇ, ਜਾਂ ਜਿਹੜਿਆਂ ਨੂੰ ਟਿਕਟਾਂ ਦਿੱਤੀਆਂ ਨੇ ਉਹਨਾਂ ਦੇ ਹਲਕਿਆਂ ਚੋਂ ਪੁੱਛਿਆ ਜਾਵੇ।
ਜੇ Baljinder Kaur ਨੂੰ 2022 ਦੇ ਵਿੱਚ ਦੁਬਾਰੇ ਟਿਕਟ ਮਿਲਦੀ ਆ ਤਲਵੰਡੀ ਸਾਬੋ ਤੋਂ, ਤੁਹਾਡੇ ਉਹਦੇ ਨਾਲ ਗੁੱਸੇ ਗਿਲੇ ਨੇ ਜਿਹੜੇ, ਉਹ ਤੁਸੀਂ ਦੂਰ ਕਰੋਗੇ ਜਾਂ ਉਹਨਾਂ ਦੇ ਨਾਲ ਚੱਲੋਗੇ ਜਾਂ ਨਹੀਂ?
ਨਹੀਂ ਬਾਈ ਜੀ, ਮੈਂ ਨਹੀਂ ਚੱਲਦਾ। ਅੱਜ
ਜੇ ਭਗਵੰਤ ਮਾਨ ਤੁਹਾਡੀ ਡਿਊਟੀ ਲਾ ਦਿੰਦੇ ਆ ਕਿ ਚੱਲੋ ਫਿਰ
ਦੇਖੋ, ਮੈਂ ਤੁਹਾਨੂੰ ਦੱਸਤਾ ਵੀ ਮੈਂ Baljinder Kaur ਨਾਲ ਨਹੀਂ ਚੱਲ ਸਕਦਾ, ਮੈਂ ਕਿਸੇ ਹੋਰ ਹਲਕੇ 'ਚ ਕੰਮ ਕਰ ਲੂੰ।
ਭਗਵੰਤ ਮਾਨ ਨਾਲ ਕੰਮ ਕਰਨ ਨੂੰ ਤਿਆਰ ਹੋ?
ਹਾਂ, ਮੈਂ ਤਿਆਰ ਹਾਂ, ਭਗਵੰਤ ਮਾਨ ਜੀ ਨਾਲ ਤਿਆਰ ਹਾਂ। ਕੱਲੀ ਉਹ Baljinder Kaur ਨਾਲ ਛੱਡ ਕੇ ਮੇਰੀ ਜਿੱਥੇ ਮਰਜ਼ੀ ਡਿਊਟੀ ਲਾਉਣ।